ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗੇ ਸਾਖੀ ਪਚਾਸਵੀਂ, ਸ਼੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਗੁਰੂ ਕਰੁਣਾ ਸਾਗਰ ਜਗਤ ਉਜਾਗਰ ਸੂਦ ਸੁਗ ਨਾਗਰ ਮਹਾਰਤਨਾਗਰ ਪਰਮ ਗੰਭੀਰ ਜਗਤ ਤਾਰਕ ਭਗਤ ਅਵਤਾਰ ਦਸਵਾਂ ਪਾਤਸ਼ਾਹ ਸਤਿਗੁਰੂ ਜੀ ਗੋਬਿੰਦ ਸਿੰਘ ਜੀ ਸਾਹਿਬ ਖਾਲਸਾ ਪੰਥ ਕਾ ਬਾਲੀ ਸੋਢੀ ਪਾਤਸ਼ਾਹ ਮੰਡੀ ਪਹਾੜ ਵਿਖੇ ਅੰਤਰਜਾਮੀ ਅਕਾਲ ਪੁਰਖ ਜੀ ਨੇ ਦੀਵਾਨ ਲਗਾਇਆ। ਦੂਰੋਂ ਦੂਰੋਂ ਦੇਸਾਂ ਦੇਸਾਂਤਰਾਂ ਦੀਆਂ ਸੰਗਤਾਂ ਆਈਆਂ। ਗੁਰੂ ਜੀ ਦੀਵਾਨ ਲਗਾਇਆ ਔਰ ਸਰਬਤ ਕੋ ਲੱਗੇ ਦਰਸ਼ਨ ਦੇਣ ਔਰ ਸੰਗਤਾਂ ਨਿਹਾਲ ਹੋਵਤੀਆਂ। ਸੱਚੇ ਪਾਤਸ਼ਾਹ ਸ਼ਬਦ ਉਚਾਰਿਆ, ਰੱਖੇ ਰਾਖਣਹਾਰ ਆਪੇ ਉਬਾਰਨ, ਗੁਰੂ ਕੀ ਪੈਰੀ ਪਾਏ ਕਾਜ ਸਵਾਰਨ, ਹੋਆ ਆਪੇ ਦਿਆਲੂ ਮਨੁ ਨ ਵਿਸਾਰਨ, ਸਾਧ ਜਨਾਂ ਕੇ ਸੰਗੇ ਭਵਜਲ ਤਾਰਨ, ਸਾਕਤ ਨਿੰਦਕ ਦੁਸ਼ਟ ਖਿਨ ਮਾਹੇ ਬਿਦਰਾਨ, ਤਿਸੁ ਸਾਹਿਬ ਕੀ ਟੇਕ ਨਾਨਕ ਮਨੇ ਮਾਹੇ, ਜਿਸੁ ਸਿਮਰਤ ਸੁਖੇ ਹੋਏ ਸਗਲੇ ਦੁਖ ਜਾਏ। ਨਗਰੀ ਦੇ ਲੋਕਾਂ ਨੇ ਸ੍ਰੀ ਗੁਰੂ ਜੀ ਅੱਗੇ ਹੱਥ ਜੋੜ ਬੇਨਤੀ ਕਰੀ, ਸਾਡੇ ਲੋਕ ਮਰਦੇ ਹੈ, ਅਕਾਲ ਮ੍ਰਿਤਕ ਸਾਥ ਅਬਗਤੀ ਜਾਂਦੇ ਹੈ। ਜੋ ਲੜਕਾ ਲੜਕੀ ਮਰਤੀ ਹੈ ਉਹ ਵੀ ਪ੍ਰਸੂਤ ਸਮੇਂ ਹੀ ਹੈ। ਹੇ ਗੁਰੂ ਜੀ, ਅਸੀਂ ਕੀ ਕਰੀਏ? ਚੁੜੇਲਾਂ ਤੇ ਪ੍ਰੇਤ ਅਸਾਡਾ ਖਹਿੜਾ ਨਹੀਂ ਛੱਡਦੇ ਹਨ ਜੀ। ਕੋਈ ਮੁਕਤ ਉਪਾਈ ਗਿਲਾਈ ਛੋਡੋ ਜੀ, ਜਿਸ ਕਰਕੇ ਸਾਡੀ ਗਤੀ ਹੋਵੇ। ਤਾਂ ਗੁਰੂ ਜਾਣੀ ਜਾਣ ਬਚਨ ਕੀਤਾ, ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਮੰਤਰਾਂ ਨੂੰ ਪੜ੍ਹ ਕੇ ਵਿਆਹ ਦਾ ਸ਼ੁਭ ਕਾਰਜ ਕਰੋ। ਜਿਹੜੀ ਲਾੜੀ ਵਿਧਵਾ ਹੋਏ ਜਾਵੇ ਉਸ ਕੋ ਸਰਬੱਤਰ ਮਿਲਕਰ ਪੁੱਛੋ, ਤੇਰੇ ਜੋ ਮਨ ਵਿਖੇ ਹੋਵੇ ਸੋ ਸਮਝਾਈ ਦੇ। ਜੋ ਤੇਰਾ ਮਨ ਟਿਕਿਆ ਰਹਿਸੇ ਤਾਂ ਵੀ ਕਹਿ ਸੁਣਾਏ, ਜੋ ਤੇਰਾ ਮਨ ਕਾ ਟਿਕਿਆ ਰਹਿਣੇ ਵਾਲਾ ਹੋਵੇ ਤਾਂ ਵੀ ਬਤਾਈ ਦੇ। ਜੇ ਉਹ ਬਚਨ ਕਰੇ ਕਿ ਮੇਰਾ ਮਨ ਟਿਕਿਆ ਰਹਿਣੇ ਵਾਲਾ ਨਹੀਂ ਭਾਸਦਾ, ਉਸਕੇ ਕਹੇ ਪਰ ਉਸ ਕੋ ਹੋਰ ਪਤੀ ਕਰ ਦੇਣਾ। ਇਸ ਕਾਰਜ ਕਰਨੇ ਸੇ ਜੋ ਮਨੀ ਕਰੇਗਾ ਵਿਧਵਾ ਕਾ ਦੋਸ਼ੀ ਹੈ, ਪਾਪ ਉਸਕੋ ਲੱਗੇਗਾ। ਵਿਧਵਾ ਕੇ ਦਰਸ਼ਨ ਕਰਨੇ ਕਰਕੇ ਹੀ ਪਾਪ ਲੱਗਦਾ ਹੈ, ਕਿਉਂਕਿ ਉਸਦਾ ਮਨ ਸਥਿਤ ਨਹੀਂ ਰਹਿੰਦਾ, ਦਸਾਂ ਵਿਕਾਰਾਂ ਕੀ ਤਰਫ ਦੌੜਦਾ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਕਾ ਹੁਕਮ ਹੈ, ਇਸਤਰੀ ਅਮਾਨ, ਪੈਸਾ ਗੁਜਰਾਨ, ਪੁੱਤਰ ਨਿਸ਼ਾਨ, ਇਸਤਰੀ ਕਾ ਪਤੀ ਹੈ ਅਮਾਨ। ਜਿਹੜਾ ਅਕਾਲ ਮ੍ਰਿਤ ਮਰੇ, ਤੁਸੀਂ ਪੰਜ ਪਾਠ ਜਪਜੀ ਸਾਹਿਬ ਜੀ ਕੇ ਕਰਕੇ ਸੰਸਕਾਰ ਕਰੋ, ਲਾਵਾਂ ਗੁਰੂ ਕੀਆਂ ਪੜੋ, ਫਿਰ ਪ੍ਰਸ਼ਾਦ ਵਰਤਾਓ, ਪ੍ਰਸੂਤਾ ਚੁੜੇਲ ਨਾ ਬਣੇਗੀ।
ਇੱਕ ਸਿੱਖ ਅਰਦਾਸ ਪੰਜ ਸੌ ਰੁਪਈਆ ਲਿਆਇਆ। ਗੁਰੂ ਜੀ ਪੁੱਛਿਆ, ਸਿੱਖਾ ਕਿੱਥੋਂ ਆਇਆ ਹੈ? ਗੁਰੂ ਜੀ, ਮੈਂ ਵੱਡੇ ਤੀਰਥ ਕਰਕੇ ਆਇਆ ਹਾਂ। ਗੰਗਾ, ਗਿਆ, ਪ੍ਰਾਗ, ਜਗਨਨਾਥ, ਬਦਰੀਨਾਥ, ਗੋਦਾਵਰੀ, ਕਾਸ਼ੀ ਆਦਿਕ ਜੋ ਮੈਂ ਸੁਣਿਆ ਸਭ ਦਰਸ਼ਨ ਕੀਤਾ ਹੈ। ਬਚਨ ਕੀਤਾ, ਮਨੋ ਕਠੋਰ ਮਰੈ ਵਾਰਾਣਸੀ ਨਰਕਾ ਨਾ ਬਾਂਚਿਆ ਜਾਏ। ਹਰੀ ਕਾ ਸੰਤ ਮਰੈ ਹੜੰਬੇ ਤਾਂ ਸਗਲੀ ਸੈਨ ਤਰਾਈ। ਹੇ ਸਿੱਖਾ, ਤੂੰ ਨਨਕਾਣੇ ਸਾਹਿਬ ਜੀ, ਸ਼੍ਰੀ ਅੰਮ੍ਰਿਤਸਰ ਜੀ, ਸ਼੍ਰੀ ਤਰਨਤਾਰਨ ਸਾਹਿਬ ਜੀ, ਗੋਇੰਦਵਾਲ ਸਾਹਿਬ ਜੀ, ਹਰਿਸਰ ਜੀ ਇਸ਼ਨਾਨ ਕੀਤਾ ਹੈ ਕਿ ਨਹੀਂ ਕੀਤਾ? ਸਿੱਖ ਕਿਹਾ, ਹੇ ਗੁਰੂ ਜੀ, ਇਹ ਤੇ ਦਰਸ਼ਨ ਤੀਰਥੋਂ ਕੇ ਨਵੀਨ ਹੈ ਜੀ। ਪੁਨਰ ਗੁਰੂ ਜੀ ਬਚਨ ਕੀਤਾ, ਸਿੱਖੋ ਨਵਾਂ ਕੱਪੜਾ, ਨਵਾਂ ਮਨੁੱਖ, ਨਵਾਂ ਤੀਰਥ, ਨਵਾਂ ਮੰਦਰ, ਨਇਆ ਸਿੱਖ, ਇਹ ਸਭ ਨਿਆ ਅੱਛਾ ਹੈ। ਪਰਮੇਸ਼ਵਰ ਜੀ ਨੇ ਨਈ ਸਾਜਨਾ ਸਾਜੀ ਹੈ, ਪਿਛਲਿਆਂ ਦਾ ਕੋਈ ਕਦਰ ਨਹੀਂ ਰਿਹਾ। ਤਾਂ ਗੁਰੂ ਹੁਕਮ ਦਿੱਤਾ ਹੈ, ਸਿੱਖਾਂ ਜਿਤਨਾ ਪੁੰਨ ਤੂੰ ਤੀਰਥਾਂ ਤੇ ਕੀਤਾ ਹੈ ਉਤਨੀ ਹੀ ਤੈਨੂੰ ਤਨਖਾਹ ਲੱਗੀ ਹੈ। ਤਾਂ ਸਿੱਖ ਕਿਹਾ, ਹੇ ਗੁਰੂ ਗਰੀਬ ਨਿਵਾਜ ਜੀ, ਉਤਨਾ ਪਦਾਰਥ ਮੇਰੇ ਪਾਸ ਹੈ ਨਹੀਂ। ਤਾਂ ਹੁਕਮ ਹੋਇਆ, ਵੀਹ ਦਿਨ ਸੰਗਤ ਦੇ ਜੂਠੇ ਬਰਤਨ ਸਾਫ਼ ਕਰੋ ਔਰ ਜੋੜ ਝਾੜੋ, ਫੇਰ ਅੰਮ੍ਰਿਤ ਛਕੋ। ਤਾਂ ਸਿੱਖ ਕਿਹਾ, ਹੇ ਗੁਰੂ ਜੀ, ਤੀਰਥ ਦੇਵਤੇ ਸਾਨੂੰ ਅੱਖੀਂ ਦਿਖਾਵੋ ਜੀ। ਤਾਂ ਸਤਿਗੁਰ ਬਚਨ ਉਚਾਰਿਆ, ਸ਼ਬਦ ਸ਼੍ਰੀ ਮੁਖਵਾਕ ਅਤਿ ਸੁੰਦਰ ਕੁਲੀਨ ਚਤਰ ਮੁਖੇ ਧਿਆਣੀ ਧਨਵੰਤ ਮਿਰਤਕ ਕਹਿਆ ਨਾਨਕ ਜਿਹ ਪ੍ਰੀਤੀ ਨਹੀਂ ਭਗਵੰਤ। ਗੁਰੂ ਸੱਚੇ ਪਾਤਸ਼ਾਹ ਕਲਗੀਧਰ ਗੁਰੂ ਜੀ ਇਹ ਸ਼ਬਦ ਪੜ੍ਹਿਆ ਤਾਂ ਸਗਰੇ ਤੀਰਥ ਔਰ ਦੇਵਤੇ ਗੁਰੂ ਜੀ ਕੀ ਆਣ ਚਰਨੀ ਲਾਗੇ। ਗੁਰੂ ਜੀ ਉਹਨਾਂ ਤਾਈਂ ਪੁੱਛਿਆ, ਹੇ ਭਾਈ, ਤੁਸੀਂ ਕਿੱਥੇ ਰਹਿੰਦੇ ਹੋ? ਪ੍ਰੇਮ ਸੰਯੁਕਤ ਉਹਨਾਂ ਅਸਥਾਨਾਂ ਦਾ ਨਾਮ ਸਾਨੂੰ ਦੱਸੋ, ਕਿਉਂ ਜੋ ਸਾਡੇ ਸਿੱਖ ਸਿੰਘ ਭੁੱਲੇ ਨਾ ਪਾਏ ਫਿਰਨ। ਸਭਨਾ ਤੀਰਥਾਂ ਔਰ ਦੇਵਤਿਆਂ ਹੱਥ ਜੋੜ ਬੇਨਤੀ ਕਰੀ, ਹੇ ਕਰੁਣਾ ਨਿਧਾਨ ਸੋਢੀ ਪਾਤਸ਼ਾਹ ਗੁਰੂ ਜੀ, ਆਪ ਥੋਂ ਕੀ ਛਿਪਿਆ ਹੈ ਜੀ? ਤੁਸੀਂ ਜਾਣੀ ਜਾਣ ਹੋ ਜੀ, ਘਟ ਘਟ ਕੇ ਜਾਣਹਾਰੇ ਹੋ ਜੀ। ਤ੍ਰੈਈ ਲੋਕੀ ਆਪ ਦੀ ਦ੍ਰਿਸ਼ਟੀ ਵਿਖੇ ਹੈ ਜੀ। ਜਾਣੀ ਜਾਣ ਪੂਰੇ ਗੁਰੂ ਹੋ ਜੀ, ਅਸਾਥੋਂ ਕੀ ਪੁੱਛਦੇ ਹੋ ਜੀ? ਤੇ ਗੁਰੂ ਜੀ, ਅਸੀਂ ਸਭ ਤੀਰਥ ਤੇ ਦੇਵਤੇ ਦੇਵੀਆਂ ਸੰਧਿਆ ਸਮੇਂ ਰਹਿਰਾਸ ਜੀ ਦਾ ਪਾਠ ਇਸ਼ਨਾਨ ਕਰਕੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅਕਾਲ ਤਖਤ ਦੇ ਹਜ਼ੂਰੋਂ ਔਰ ਆਸਾ ਦੀ ਵਾਰ ਦਾ ਕੀਰਤਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਹਜ਼ੂਰੋਂ ਪ੍ਰੇਮ ਭਾਵਨਾ ਸੇ ਸੁਣਦੇ ਹਾਂ ਔਰ ਕਰਦੇ ਹਰ ਰੋਜ਼ ਹਾਂ।
ਜਿਸਨੇ ਸਾਡਾ ਦਰਸ਼ਨ ਕਰਨਾ ਹੋਵੇ, ਉਹ ਸ਼੍ਰੀ ਅੰਮ੍ਰਿਤਸਰ ਜੀ, ਸ਼੍ਰੀ ਤਰਨਤਾਰਨ ਸਾਹਿਬ ਜੀ, ਸ਼੍ਰੀ ਬਾਉਲੀ ਸਾਹਿਬ ਗੋਇੰਦਵਾਲ ਸਾਹਿਬ ਜੀ, ਰਾਮਸਰ ਸਾਹਿਬ, ਬਿਬੇਕਸਰ ਸਾਹਿਬ, ਕੋਲਸਰ ਸਾਹਿਬ, ਸੰਤੋਖਸਰ ਜੀ ਔਰ ਸ਼੍ਰੀ ਨਨਕਾਣੇ ਸਾਹਿਬ, ਮਾਲ ਸਾਹਿਬ ਜੀ ਆਦਿ ਸਥਾਨਾਂ ਵਿਖੇ ਜਾਇਆ ਕਰ ਕਰੇ ਔਰ ਅੰਮ੍ਰਿਤ ਸਮੇਂ ਚਾਰ ਘੜੀ ਦੇ ਤੜਕੇ ਇਸ਼ਨਾਨ ਕਰੇ। ਉਹਨਾਂ ਅਸਥਾਨਾਂ ਵਿਖੇ ਅਸੀਂ ਹਰ ਸਮੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਵਿਖੇ ਹਾਜ਼ਰ ਰਹਿੰਦੇ ਹਾਂ ਤੇ ਅਨੰਦਪੁਰ ਸਾਹਿਬ, ਅਬਚਲ ਨਗਰ, ਪਟਨਾ ਸਾਹਿਬ, ਗੁਰੂ ਕੀ ਕਾਂਸੀ, ਦਮਦਮਾ ਸਾਹਿਬ, ਮੁਕਤਸਰ ਸਾਹਿਬ, ਪੰਜਾ ਸਾਹਿਬ, ਡੇਰਾ ਸਾਹਿਬ ਆਦਿ ਅਸਥਾਨਾਂ ਵਿਖੇ ਅਸੀਂ ਸੇਵਾ ਕਰਦੇ ਹਾਂ। ਬਗਾਨਾ ਗਹਿਣਾ ਦੁੱਖ ਰੂਪ ਹੋਂਦਾ ਹੈ। ਸਾਹਿਬ ਕਾ ਬਚਨ ਹੈ, ਘਰ ਮੇ ਹੈ ਸੋ ਢੂੰਡ ਖਾਏ, ਅਵਰ ਕਿਸੇ ਕੇ ਮਤ ਹੀ ਜਾਏ। ਦੋਹਰਾ। ਤਿਮ ਦੇਵਨ ਪੁੰਨ ਤੀਰਥਨ ਕਰੇ ਬੇਨਤੀ ਆਏ, ਇਨ ਸਿੱਖਨ ਸੁਖ ਮੋਦ ਹੈ ਲੀਨੀ ਹਿਰਦੇ ਬਿਠਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।